Pehli ਵਾਰੀ ਸ਼ਾਇਦ ਫੁੱਲ ਵਲੌਗ ਬਣੂਗਾ ਇਹ ਬੇੜੇ ਵਾਲਾ। ਤੇ ਬਾਬਾ, ਚਾਰ ਸਿਲੰਡਰ ਲਾਇਆ ਇਹਨਾਂ ਨੇ, ਵੱਡਾ ਇੰਜਣ ਆ ਉਹਦਾ ਗੱਡੀ ਦਾ।
ਵੱਡਾ ਇੰਜਣ।
ਚਾਰ ਸਿਲੰਡਰ ਆ, ਸ਼ਾਫਟ ਪੂਰੀ ਫਿੱਟ ਕੀਤੀ ਆ। ਤੇ ਆਓ ਚੱਲੀਏ ਫਿਰ। ਬੈਠੋ ਭਾਜੀ, ਬੈਠੋ।
ਵੈਦਰ ਵੀ ਬਹੁਤ ਸੋਹਣਾ।
ਵੈਦਰ ਬਹੁਤ ਅੱਛਾ ਹੈ ਨਾ ਵੈਦਰ। ਜੈ ਬਾਬਾ ਜੀ ਦੀ। ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਬੇੜਾ ਬਾਬੇ ਦੇ ਜਾਣ ਨੂੰ ਤਿਆਰ ਖੜਾ ਹੈ ਤੇ ਆਪਾਂ ਖੜੇ ਆ ਬਾਬਾ ਗਰੀਬ ਨਾਥ ਜੀ ਦੇ ਦਰਬਾਰ ਤੇ। ਤੇ ਇੱਥੋਂ ਜਿਹੜੀਆਂ ਬੋਟਾਂ ਜਾਂਦੀਆਂ ਆ, ਬੜਸਰ ਵਾਲੀ ਸਾਈਡ ਜਾਂਦੀਆਂ ਆ, ਹਮੀਰਪੁਰ ਵਾਲੀ ਸਾਈਡ ਵੀ ਜਾਂਦੀਆਂ। ਇੱਥੋਂ ਬੋਟ ਜਾਊਗੀ ਬੜਸਰ ਲਠਿਆਣੀ। ਤੇ ਆਪਣੇ ਭਰਾ ਦੋ ਰਈਏ ਤੋਂ ਤੇ ਨਾਲ ਬਾਈਕ ਵੀ ਜਾਊਗੀ ਤੇ ਪੂਰਾ ਸ਼ੂਟ ਕਰਦੇ ਚੱਲਾਂਗੇ ਇਸ ਬੇੜੇ ਦੇ ਵਿੱਚ। ਤੇ ਆ ਜਾਓ ਜੀ, ਫੜਿਓ ਜਰਾ। ਹੋ ਵਾਹਿਗੁਰੂ। ਜੈ ਬਾਬੇ। ਹਾਂਜੀ, ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ। ਲੰਘਿਓ, ਲੰਘਿਓ, ਲੰਘਿਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਾਈਕ ਰੱਖ ਲੈਣੀ ਸੀਗੀ। ਲਿਆਓ ਜੀ।
ਬਾਕੀ ਬਾਅਦ ਚ ਘੁਮਾ ਲਿਓ।
ਲਓ ਜੀ, ਲੰਘ ਲੈਣ ਦੇ ਬਾਈ ਨੂੰ, ਲੰਘ ਲੈਣ। ਫੜ ਲੈ।
ਲੈ ਵੀਰਾ, ਇਹ ਵੀ ਚੜਾਉਣਾ ਯਾਰ।
ਆ ਗਏ, ਆ ਗਏ, ਉਹ ਵੀ ਆ ਗਏ। ਲੈ ਦੂਜਾ ਵੀ ਚੜਾ ਦਈਏ। ਬਣਾਈ ਆਈਏ। ਹੈਲਮਟ ਥੱਲੇ ਰੱਖ ਲੈ, ਬਾਅਦ ਚ। ਚੱਲ।
ਪਿੱਛੇ।
ਪਿੱਛੇ ਨਿਕਲਣਾ, ਡਿਸਕਵਰ ਆ। ਓ ਚੱਕ ਦੇ ਫੱਟੇ। ਫੜ ਲਾ, ਫੜ ਲਾ, ਚੱਕ ਦੇ, ਚੱਕ ਦੇ, ਤਾਂਹ ਨੂੰ ਚੱਕ। ਫੜੀ। ਚੱਲ, ਚੱਲ, ਹੋ ਜਾ, ਅੱਗੇ ਹੋ ਜਾ। ਤੇ ਲਓ ਜੀ, ਬਾਈਕਾਂ ਰੱਖ ਲਈਆਂ ਵਿੱਚ। ਤੇ ਆ ਜਾ ਅਵਿਨਾਸ਼।
ਹਾਂਜੀ, ਹਾਂਜੀ।
ਕਿੱਦਾਂ?
ਬਹੁਤ ਵਧੀਆ ਭਾਈ।
ਠੀਕ ਆ, ਲਾਓ ਜੈਕਾਰਾ ਫੇਰ।
ਜੈਕਾਰਾ ਪੌਣਾਹਾਰੀ ਦੁੱਧਾ ਧਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਇੱਕ ਭਜਨ ਨਹੀਂ ਹੈਗਾ ਉਹ ਯਾਰ, ਤੇ ਅੱਜ ਉਹ ਭੇਟ ਚੇਤੇ ਆ ਗਈ ਬਾਬਾ ਜੀ ਦਾ ਭਜਨ। ਮੈਂ ਤਾਂ ਸੁਣਿਆ ਕਿ ਪੌਣਾਹਾਰੀ ਪੱਤਣ ਤੇ।
ਅੰਸ਼ ਆ ਜਾ ਯਾਰ, ਤੂੰ ਬਾਹਰ ਹੀ ਖੜਾ ਆ, ਆ ਜਾ ਅੰਦਰ। ਤੇ ਆਨੰਦ ਆ ਜੀ ਪੂਰਾ। ਤੇ ਅੱਜ ਬੇੜਾ ਪੌਣਾ ਹਰੀ ਦੇ ਦਰਬਾਰ ਸ਼ਾਹ ਤਲਾਈ ਨੂੰ ਜਾ ਰਹੇ ਆ ਤੇ ਉਸ ਤੋਂ ਬਾਅਦ ਦਿਓੜ ਸਿੱਧ ਗੁਫਾ ਦੇ ਦਰਸ਼ਨ ਕਰਨੇ ਆ। ਤੇ ਇਹ ਰੁਕੂਗਾ ਲਠਿਆਣੀ ਜਾ ਕੇ, ਲਠਿਆਣੀ ਤੋਂ ਬਾਈਕਾਂ ਬਾਹਰ ਕੱਢਾਂਗੇ ਤਾਂ ਫਿਰ ਚਲਾਂਗੇ ਬਾਬੇ ਦੇ ਦਰਸ਼ਨਾਂ ਨੂੰ, ਹਨਾ। ਤੇ ਆਓ ਚਲੀਏ ਫਿਰ। ਬੈਠੋ ਭਾਜੀ, ਬੈਠੋ।
ਵੈਦਰ ਵੀ ਬਹੁਤ ਸੋਹਣਾ ਹੈ।
ਵੈਦਰ ਬਹੁਤ ਅੱਛਾ ਹੈ ਨਾ, ਵੈਦਰ ਤਾਂ ਕਿਆ ਹੀ ਬਾਤਾਂ ਆ। ਅੱਛਾ, ਇੰਜਣ ਇਹਨਾਂ ਨੇ ਬਹੁਤ ਵੱਡਾ, ਅੱਛਾ ਬਾਬਾ ਚਾਰ ਸਿਲੰਡਰ ਲਾਇਆ ਇਹਨਾਂ ਨੇ, ਵੱਡਾ ਇੰਜਣ ਆ ਉਹਦਾ ਗੱਡੀ ਦਾ।
ਵੱਡਾ ਇੰਜਨ।
ਚਾਰ ਸਿਲੰਡਰ ਆ। ਸ਼ਾਫਟ ਪੂਰੀ ਫਿੱਟ ਕੀਤੀ ਆ ਇਹ ਭਾਜੀ। ਸਟੀਅਰਿੰਗ ਆ, ਹਾਂ ਸਟੀਅਰਿੰਗ ਆ। ਪਤਾ ਕੀ ਗੱਲ ਆ, ਇਹ ਇੰਨੇ ਵਜਨ ਖਿੱਚ ਕੇ ਲਿਜਾਂਦਾ, 40 40 50 50 ਬੰਦੇ ਹੁੰਦੇ ਆ, ਸਮਾਨ ਹੁੰਦਾ ਆ, ਹਨਾ। ਇਹਨਾਂ ਦਾ ਚੱਲਦਾ ਫਿਰਦਾ ਘਰ ਆ ਜੀ, ਚੱਲਦਾ ਫਿਰਦਾ ਪਾਣੀ ਵਾਲਾ ਘਰ। ਜਿਹਦਾ ਸ਼ਿਕਾਰੇ ਹੁੰਦੇ ਸ਼੍ਰੀਨਗਰ, ਮੈਂ ਦੇਖੇ ਸ਼ਿਕਾਰੇ ਆ, ਪਰ ਉੱਥੇ ਪਾਣੀ ਇੰਨਾ ਹੁੰਦਾ ਨਹੀਂ, ਉਹ ਥੋੜਾ ਜਿਹਾ ਹੁੰਦਾ, ਹੌਲੀ ਹੌਲੀ ਘੁਮਾਉਂਦੇ ਰਹਿੰਦੇ। ਪਰ ਇਹਨਾਂ ਦੇ ਬਹੁਤ ਵਜਨੀ ਆ ਨਾ, ਬਹੁਤ ਵਜਨ ਆ ਨਾ। ਤੇ ਚਲੋ ਬਹੁਤ ਵਧੀਆ ਜੀ। ਤੇ ਪੌਣਾ ਹਰੀ ਦੇ ਦਰਬਾਰ ਬੇੜੇ ਦੇ ਵਿੱਚ ਤੇ ਪਹਿਲੀ ਵਾਰੀ ਸ਼ਾਇਦ ਫੁੱਲ ਵਲੌਗ ਬਣੂਗਾ ਇਹ ਬੇੜੇ ਵਾਲਾ। ਤੇ ਮਿਲਦੇ ਆ ਬਾਬਾ ਜੀ ਦੇ ਦਰਬਾਰ ਦੇ ਉੱਤੇ। ਲਓ ਜੀ, ਲਾਓ ਜੈਕਾਰਾ ਫਿਰ।
ਜੈਕਾਰਾ ਪੌਣਾ ਹਰੀ ਦੁੱਧਾ ਧਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਲਓ ਜੀ, ਖਿੱਚ ਲਓ ਤਿਆਰੀਆਂ ਫਿਰ। ਆਜੋ ਆਜੋ ਆਜੋ। ਕੀ ਬਾਤ ਹੈ, ਕੀ ਬਾਤ ਹੈ।
ਆਜੋ ਆਜੋ ਆਜੋ।
ਸਾਰਿਆਂ ਨੇ ਮਗਰ ਭੁੱਲਣਾ ਹੁਣ। ਹੋ ਮਿਲੀ ਮਸ਼ਹੂਰੀ ਸਾਨੂੰ ਤੇਰੇ ਦਰਬਾਰ ਤੋਂ।
ਮਿਲੀ ਸਾਨੂੰ ਮਸ਼ਹੂਰੀ ਸਾਨੂੰ ਤੇਰੇ ਦਰਬਾਰ ਤੋਂ।
ਮਿਲੀ ਮਸ਼ਹੂਰੀ ਸਾਨੂੰ ਤੇਰੇ ਦਰਬਾਰ ਤੋਂ।
ਮਿਲੀ ਮਸ਼ਹੂਰੀ ਸਾਨੂੰ ਤੇਰੇ ਦਰਬਾਰ ਤੋਂ।
ਸਦਕੇ ਵੇ ਜੋਗੀਆ ਵੇ ਜਾਵਾਂ ਤੇਰੇ ਪਿਆਰ ਤੋਂ।
ਸਦਕੇ ਵੇ ਜੋਗੀਆ ਮੈਂ ਜਾਵਾਂ ਤੇਰੇ ਪਿਆਰ ਤੋਂ।
ਇਹ ਭੇਟ ਸਾਡੇ ਸੋਨੂ ਭਾਜੀ ਦੀ ਆ, ਮੈਨੂੰ ਬਹੁਤ ਪਿਆਰੀ ਲੱਗਦੀ ਆ, ਖੋਟੇ ਸਿੱਕੇ। ਤੇ ਸੋਨੂ ਵੀਰੇ ਦੀ ਨਵੀਂ ਭੇਟ ਆ ਰਹੀ ਆ, ਸੀਨੇ ਨਾਲ ਲਾਇਆ ਪੌਣਾ ਹਰੀ ਨੇ। ਔਰ 29 ਸਤੰਬਰ ਨੂੰ ਸਵੇਰੇ 7 ਵਜੇ ਸਤਿਗੁਰ ਭਜਨ ਮੰਡਲੀ ਤੇ ਪੈ ਜਾਣੀ ਆ, ਦੇਖਿਓ ਜਰੂਰ ਸਾਰੇ ਜਾਣੇ, ਠੀਕ ਆ ਨਾ? ਤੇ ਬਾਕੀ ਮਿਲਦੇ ਆ ਵੀਡੀਓ ਚ ਅੱਗੇ। ਤੇ ਬੋਟ ਜਾਣ ਲਈ ਤਿਆਰ ਹੋ ਗਈ ਆ ਤੇ ਇਹ ਹੈਗਾ ਹੁਣ ਸ਼ਾਰਟਕਟ ਰਸਤਾ। ਤੇ ਜੇ ਆਪਾਂ ਇੱਥੋਂ ਬਾਈ ਰੋਡ ਜਾਵਾਂਗੇ ਤਾਂ ਬਹੁਤ ਦੂਰ ਪੈ ਜਾਂਦਾ ਹੈ ਨਾ, ਤੇ ਇਧਰੋਂ 10 ਮਿੰਟ ਲੱਗਦੇ ਆ ਲਠਿਆਣੀ ਪਹੁੰਚਣ ਦੇ ਲਈ। ਤੇ ਬਹੁਤ ਹੀ ਜ਼ਿਆਦਾ ਮਤਲਬ ਇਹੋ ਜਿਹਾ ਪ੍ਰਤੀਤ ਹੋ ਰਿਹਾ ਜਿੱਦਾਂ ਆਪਾਂ ਨਾ ਸਮੁੰਦਰ 'ਚ ਤੁਰੇ ਜਾਂਦੇ ਆ ਨਾ, ਤੇ ਮੱਠਾ ਮੱਠਾ ਡਰ ਵੀ ਲੱਗਦਾ ਤੇ ਪਰ ਜਿਹੜਾ ਨਜ਼ਾਰਾ ਹੈ ਨਾ, ਕਿਆ ਬਾਤ ਹੈ ਜੀ। ਤੇ ਮੈਂ ਤਾਂ ਹਰ ਇੱਕ ਨੂੰ ਕਹੂੰਗਾ ਵੀ ਜਿਹੜੇ ਵੀ ਬਾਬਾ ਜੀ ਦੇ ਜਾਂਦੇ ਆ ਨਾ, ਇੱਕ ਵਾਰੀ ਇਸ ਰਸਤੇ ਥਾਣੀ ਜਾ ਕੇ ਦੇਖੋ, ਕਿਆ ਫੀਲ ਆਉਂਦਾ, ਅਲੱਗ ਆ ਨਾ, ਅਲੱਗ ਆਨੰਦ ਆਉਂਦਾ ਨਾ। ਤੇ ਬਾਕੀ ਤੁਸੀਂ ਆਪ ਹੀ ਦੇਖ ਸਕਦੇ ਆ, ਉਹ ਸਾਈਡ ਤੇ ਜਿਹੜੇ ਪਹਾੜ ਤੋਂ ਟਾਪੂ ਨਜ਼ਰ ਆਉਂਦੇ ਆ ਫਿਰ। ਤੇ ਹੌਲੀ ਹੌਲੀ ਜਦੋਂ ਵਿੱਚ ਆ ਜਾਂਦੀ ਹੈ ਨਾ, ਤੇ ਡਰ ਲੱਗਣੋਂ ਹਟ ਜਾਂਦਾ। ਜਦੋਂ ਆਪਾਂ ਚੱਲਦੇ ਆ ਨਾ, ਤੁਰਦੀ ਆ ਬੋਟ, ਚੱਲਦੀ ਆ, ਉਸ ਵੇਲੇ ਡਰ ਲੱਗਦਾ ਥੋੜਾ ਥੋੜਾ ਨਾ। ਉਸ ਤੋਂ ਬਾਅਦ ਗੱਲੀਂ ਬਾਤੀਂ ਫਿਰ ਧਿਆਨ ਹੋਰ ਪਾਸੇ ਪੈ ਜਾਂਦਾ ਆ। ਤੇ ਬਾਕੀ ਕੀ ਕਰ, ਤੁਰਨ ਲੱਗੇ ਮੱਠਾ ਜਿਹਾ ਮਨ 'ਚ ਸੀਗਾ ਸਾਡੇ ਨਾ। ਤੇ ਸਾਹਮਣੇ ਤੁਸੀਂ ਜਿੱਧਰ ਨੂੰ ਜਾ ਰਹੀ ਆ ਬੋਟ, ਸਾਹਮਣੇ ਲਠਿਆਣੀ ਆ ਤੇ ਰਾਈਟ ਹੈਂਡ ਜਿਹੜਾ ਪਹਾੜ ਤੁਹਾਨੂੰ ਦਿਸ ਰਿਹਾ, ਜਿੱਦਾਂ ਟਾਪੂ ਹੁੰਦੇ ਨਾ, ਛੋਟੇ ਛੋਟੇ ਆਈਲੈਂਡ ਹੁੰਦੇ ਆ, ਉਸ ਤਰ੍ਹਾਂ ਪ੍ਰਤੀਤ ਹੋ ਰਿਹਾ। ਤਾਂ ਬਹੁਤ ਹੀ ਅਲੱਗ ਟੇਸਟ ਆ, ਅਲੱਗ ਨਜ਼ਾਰਾ ਆ। ਇੱਕ ਵਾਰੀ ਆਉਣਾ ਬਣਦਾ ਸਾਰਿਆਂ ਦਾ ਨਾ। ਤੇ ਵੀਡੀਓ ਕਿੱਦਾਂ ਦੀ ਲੱਗਦੀ ਪਈ ਆ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਕਾਫੀ ਟਾਈਮ ਹੋ ਗਿਆ ਸੀ ਵੀ ਆਪਾਂ ਜਾਣਾ ਆ ਨਾ, ਸ਼ਾਇਦ ਦੋ ਤਿੰਨ ਸੈਟਰਡੇ ਤਾਂ ਲੰਘ ਗਏ ਸੀਗੇ, ਪਰ ਮੈਂ ਸਬੱਬ ਨਹੀਂ ਬਣ ਰਿਹਾ ਸੀ ਜਾਣ ਦਾ। ਤੇ ਦੂਜਾ ਪਾਣੀ ਵਿੱਚ ਜਾਣ ਤੋਂ ਥੋੜ੍ਹਾ ਥੋੜ੍ਹਾ ਘਬਰਾਹਟ ਵੀ ਹੈਗੀ ਹੈ ਨਾ। ਬਾਕੀ ਉਹਦਾ ਓਟ ਆਸਰਾ ਹੈ ਜੀ ਮਹਾਰਾਜ ਦਾ। ਤੇ ਬਾਕੀ ਵਿਊ ਬਹੁਤ ਸ਼ਾਨਦਾਰ ਆ। ਤੇ ਇੱਕ ਵਾਰੀ ਤਾਂ ਪ੍ਰਤੀਤ ਇੱਦਾਂ ਹੋਊਗਾ ਵੀ ਅਸੀਂ ਕਿਤੇ ਬਹੁਤ ਦੂਰ ਕਿਤੇ ਹਿਲ ਸਟੇਸ਼ਨ ਤੇ ਗਏ ਹੋ, ਕਾਫੀ ਦੂਰ, ਹੈ ਨਾ। ਤੇ ਇਹ ਬਿਲਕੁਲ ਊਨੇ ਦੇ ਲਾਗੇ ਦਾ ਨਜ਼ਾਰਾ ਹੈ ਜੀ। ਤੇ ਬਾਬਾ ਗਰੀਬ ਨਾਥ ਜੀ ਤੋਂ ਜਿਹੜਾ ਲਠਿਆਣੀ ਨੂੰ ਜਾਂਦਾ ਆ, ਗੋਬਿੰਦ ਸਾਗਰ ਡੈਮ, ਭਾਖੜਾ ਡੈਮ ਵੀ ਕਹਿ ਸਕਦੇ ਆ, ਉਹਦੇ ਵਿੱਚ ਆਪਾਂ ਜਾ ਰਹੇ ਆ। ਬਹੁਤ ਹੀ ਆਨੰਦ ਆ। ਬਾਕੀ ਤੁਸੀਂ ਖੁਦ ਦੱਸ ਸਕਦੇ ਆ, ਦੇਖ ਕੇ ਦੱਸੋਗੇ ਕਿ ਕਿਹੋ ਜਿਹਾ ਆਨੰਦ ਆ ਨਾ। ਤਾਂ ਮੈਨੂੰ ਲੱਗਦਾ YouTube ਦੇ ਉੱਤੇ ਸ਼ਾਇਦ ਪਹਿਲੀ ਜਾਂ ਦੂਜੀ ਵੀਡੀਓ ਹੋਏਗੀ ਜਿਹੜੀ ਇਹ ਪਾਣੀ ਵਾਲੇ ਪ੍ਰੋਪਰ ਬੋਟ ਵਾਲੇ ਰਸਤੇ 'ਚ ਵੀਡੀਓ ਬਣਾਈ ਆ। ਖੈਰ, ਬਣਾਈ ਹੋਊਗੀ ਤਾਂ ਮੈਂ ਦੇਖੀ ਨਹੀਂ ਹਜੇ। ਤੇ ਬਾਕੀ ਤੁਸੀਂ ਦੱਸਿਓ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ ਪਈ ਹੈ ਨਾ। ਤੇ ਬਹੁਤ ਹੀ ਆਨੰਦ ਆ। ਬਾਕੀ ਸਾਡੇ ਜਿਹੜੇ ਬੋਟ ਦੇ ਡਰਾਈਵਰ ਭਾਜੀ ਆ, ਉਹਨਾਂ ਤੋਂ ਪਤਾ ਲੱਗਾ ਵੀ ਇੱਧਰ ਦੀ ਵੀ ਸੰਗਤ ਜਾਂਦੇ, ਜਿਹੜੇ ਇੱਧਰਲੇ ਪਿੰਡਾਂ ਤੋਂ ਬਾਬਾ ਜੀ ਦੇ ਜਾਂਦੇ ਆ ਨਾ, ਚੇਤ ਦੇ ਮਹੀਨੇ 'ਚ ਜਾਂ ਉੱਦਾਂ ਵੀ ਜਾਂਦੇ ਆ, ਤੇ ਉਹ ਬੋਟ ਦੇ ਰਸਤੇ ਹੀ ਜਾਂਦੇ ਆ ਨਾ। ਤੇ ਮੈਨੂੰ ਹੋਰ ਵੀ ਕਮੈਂਟ ਕਾਫੀ ਆਉਂਦੇ ਰਹਿੰਦੇ ਆ। ਜਿੱਦਾਂ ਪਹਿਲਾਂ ਇੱਕ ਮੈਂ ਭਾਖੜਾ ਡੈਮ ਦੇ ਲਾਗਿਓਂ ਇੱਕ ਬੋਟ ਚੱਲਦੀ ਆ ਨਾ, ਇੱਥੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਬਣਦਾ ਆ, ਉਹ ਵੀ ਬਾਈ ਉਹਦੇ ਵਿੱਚ ਵੀ ਕਮੈਂਟ ਆਏ ਸੀ ਵੀ ਉਹ ਕਾਫੀ ਟਾਈਮ ਤੋਂ ਉਸ ਰਸਤੇ ਥਾਣੀ ਜਾ ਰਹੇ ਆ ਨਾ। ਤੇ ਮੈਂ ਇਹ ਰਸਤਾ ਪਹਿਲੀ ਵਾਰੀ ਦੇਖਿਆ ਨਾ, ਤਾਂ ਮੈਨੂੰ ਵੀ ਬਹੁਤ ਵਧੀਆ ਲੱਗਾ ਔਰ ਇੱਕ ਅਲੱਗ ਫੀਲ ਆਇਆ। ਇਸ ਲਈ ਮੈਂ ਇਸ ਤਰੀਕੇ ਨਾਲ ਕਹਿ ਰਿਹਾ, ਮੈਨੂੰ ਨਵਾਂ ਲੱਭਾ। ਮੈਂ ਇਸ ਕਰਕੇ ਥੋੜ੍ਹਾ ਦੱਸਿਆ ਸੀਗਾ, ਉਹਦੇ ਵਿੱਚ ਵੀ ਕਲੀਅਰ ਕੀਤਾ ਸੀ ਵੀ ਨਵਾਂ ਰਸਤਾ ਬਾਬਾ ਜੀ ਦੇ ਜਾਣ ਲਈ ਸਾਡੇ ਲਈ ਸੀਗਾ। ਬਾਕੀ ਜਿਹੜੇ ਮੇਰੇ ਵੀਰ ਭਰਾ ਪਹਿਲਾਂ ਜਾਂਦੇ, ਉਹਨਾਂ ਨੂੰ ਤਾਂ ਪਤਾ ਹੀ ਪਤਾ ਹੈ ਨਾ, ਸਾਡੇ ਲਈ ਬਿਲਕੁਲ ਨਵਾਂ ਰਸਤਾ ਸੀਗਾ। ਤੇ ਇੱਧਰੋਂ ਤੁਸੀਂ ਧਿਆਨ ਮਾਰੋ, ਇੱਦਾਂ ਲੱਗਦਾ ਵੀ ਤੁਸੀਂ ਸਮੁੰਦਰ ਦੇ ਬਿਲਕੁਲ ਗੱਭੇ ਆ, ਵੀ ਇੱਕ ਸਾਈਡ ਤੇ ਸੂਰਜ ਡੁੱਬਦਾ ਪਿਆ ਹੈ ਨਾ ਸੀ ਸਾਈਡ ਦੇ ਵਿੱਚ। ਕਿਆ ਅਲੱਗ ਆਨੰਦ ਆ ਜੀ। ਤੇ ਫਿਰ ਉਹੀ ਗੱਲ ਬਾਰ-ਬਾਰ, ਜਿੱਦਾਂ ਪਿਛਲੀਆਂ ਵੀਡੀਓ 'ਚ ਕਹਿੰਦਾ ਹੁੰਦਾ ਵੀ ਇਹਨਾਂ ਜਗ੍ਹਾ ਤੇ ਆ ਕੇ ਨਾ ਅਲਫਾਜ਼ ਤੁਹਾਡੇ ਤੋਂ ਖਤਮ ਹੋ ਜਾਂਦੇ ਆ ਵੀ ਇਹਨਾਂ ਨੂੰ ਕੀ ਨਾਂ ਦਿੱਤਾ ਜਾਵੇ। ਇਹੋ ਜਿਹੇ ਨਜ਼ਾਰੇ ਆ, ਇਹੋ ਜਿਹੇ ਕੁਦਰਤ ਦੇ ਕਰਿਸ਼ਮੇ ਆ, ਇਹੋ ਜਿਹੇ ਕੁਦਰਤ ਦੇ ਨਜ਼ਾਰੇ ਆ ਔਰ ਪਰਮਾਤਮਾ ਦਾ ਕਹਿ ਲਓ ਵੀ ਓਟ ਆਸਰਾ ਉਹਨਾਂ ਦਾ, ਉਹਨਾਂ ਦੇ ਨਾਲ ਹੀ ਇਹ ਸਾਰਾ ਕੁਝ ਪੋਸੀਬਲ ਹੁੰਦਾ ਆ, ਉਹਨਾਂ ਤੋਂ ਬਿਨਾਂ ਕੁਝ ਨਹੀਂ ਹੈਗਾ, ਹੈ ਨਾ ਜੀ। ਜੇ ਉਹ ਚਾਹੁੰਦੇ ਆ ਤਾਂ ਸਾਰਾ ਕੁਝ ਹੁੰਦਾ ਆ। ਅੱਗੇ ਵੀ ਇੰਨੇ ਚਿਰ ਦੇ ਆਉਂਦੇ ਸੀ, ਅੱਗੇ ਨਹੀਂ ਕਦੀ ਇਹ ਵੀਡੀਓ ਬਣ ਗਈ, ਅੱਜ ਬਣਨੀ ਸੀ, ਅੱਜੇ ਬਣਨੀ ਸੀ ਨਾ, ਤੇ ਅੱਜ ਬਣ ਕੇ ਤੁਹਾਡੇ ਸਾਹਮਣੇ ਆ ਗਈ ਆ। ਤੁਸੀਂ ਇਹਨੂੰ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਕੀਤਾ। ਤੇ ਇਸ ਤੋਂ ਬਾਅਦ ਇੱਕ ਹੋਰ ਬਹੁਤ ਜ਼ਬਰਦਸਤ ਵੀਡੀਓ ਆ ਰਹੀ ਆ ਔਰ ਬਿਲਕੁਲ ਊਨੇ ਦੇ ਲਾਗੇ ਦੀ।
ਔਰ ਬਿਲਕੁਲ ਹਟ ਕੇ ਆ, ਜਿੰਨੀਆਂ ਮੇਰੀਆਂ ਵੀਡੀਓ ਆਈਆਂ ਉਹਨਾਂ ਤੋਂ ਬਿਲਕੁਲ ਹਟ ਕੇ ਆ, ਔਰ ਪਹਾੜਾਂ ਦੇ ਬਿਲਕੁਲ ਥੱਲੇ ਜਾ ਕੇ ਆ, ਖੱਡਾਂ ਦੇ ਵਿੱਚ ਜਾ ਕੇ ਔਰ ਸੁਰੰਗਾਂ ਦੇ ਵਿੱਚ ਜਾ ਕੇ, ਬਿਲਕੁਲ ਊਨੇ ਦੇ ਲਾਗੇ ਇਦਾਂ ਦੀਆਂ ਸੁਰੰਗਾਂ ਆ ਵੀ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਤੇ ਜਲਦੀ ਵੀਡੀਓ ਆ ਰਹੀ ਆ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਇੱਥੇ ਸੋਨੂ ਸੈਣੀ ਭਾਜੀ ਦਾ ਭਜਨ ਆਇਆ, ਸੀਨੇ ਨਾਲ ਲਾਇਆ ਪੌਣਾ ਹਰੀ ਨੇ, ਔਰ ਉਹਦਾ ਵੀਡੀਓ ਜਿਹੜਾ ਆਪਾਂ 3 ਤਰੀਕ ਨੂੰ ਅਪਲੋਡ ਕਰ ਦਿਆਂਗੇ। ਉਹਦਾ ਜਿਹੜਾ ਕੈਮਰੇ ਦੇ ਪਿੱਛੇ ਕਿੰਨੀ ਮਿਹਨਤ ਹੁੰਦੀ ਹੈ ਇੱਕ ਭਜਨ ਨੂੰ ਰੈਡੀ ਕਰਨ ਦੇ ਲਈ, ਹਨਾ, ਉਹ ਸਾਰਾ ਕੁਝ ਫੁੱਲ ਬਲੌਗ ਇੱਕ ਉਹ ਰੈਡੀ ਕਰਾਂਗੇ 3 ਤਰੀਕ ਨੂੰ। ਬਾਕੀ ਤੁਸੀਂ ਇਦਾਂ ਹੀ ਪਿਆਰ ਦੇਈ ਜਾਓ ਆਪਣੇ ਭਰਾ ਨੂੰ, ਤੇ ਆਪਾਂ ਇਦਾਂ ਵੱਧ ਚੜ੍ਹ ਕੇ ਵਧੀਆ ਵਧੀਆ ਵੀਡੀਓ ਬਣਾਈ ਜਾਣੀਆਂ ਆ। ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਸ਼ੇਅਰ ਹਰ ਤੱਕ ਪਹੁੰਚ ਜਾਵੇ ਨਾ। ਤੇ ਕੋਸ਼ਿਸ਼ ਹੁੰਦੀ ਆ ਵੀ ਹਰ ਵਾਰ ਇੱਕ ਬੈਸਟ ਕਰਨ ਦੀ ਨਾ, ਤੇ ਬਾਕੀ ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ। ਬਾਕੀ ਉਹਦਾ ਓਟ ਆਸਰਾ ਚਾਹੀਦਾ ਤੇ ਆਪਣੇ ਵੀਰਾਂ ਭਰਾਵਾਂ ਦਾ ਸਾਰਿਆਂ ਦਾ ਸਾਥ ਚਾਹੀਦਾ। ਹੋਰ ਵਧੀਆ ਕਰਦੇ ਚੱਲਾਂਗੇ, ਕਰਦੇ ਚੱਲਾਂਗੇ ਨਾ ਜੀ। ਤੇ thank you ਤੁਹਾਡਾ ਸਾਰਿਆਂ ਦਾ। ਤੇ ਵੀਡੀਓ ਕਿੱਦਾਂ ਦੀ ਲੱਗੀ ਹੈ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਕਿਸੇ ਵੇਲੇ ਇੱਕ ਵਰਡ ਨੂੰ ਦੂਜੀ ਵਾਰੀ ਬੋਲ ਹੋ ਜਾਂਦਾ, ਕੋਈ ਮੇਰਾ ਵੀਰ ਭਰਾ ਕਹਿ ਦਿੰਦਾ, ਯਾਰ ਭਾਜੀ ਤੁਸੀਂ ਦੋ ਦੋ ਤਿੰਨ ਤਿੰਨ ਵਾਰੀ ਇੱਕ ਵਰਡ ਨੂੰ ਬੋਲ ਲੈਂਦੇ ਆ। ਵੀਰੇ ਮੈਂ ਕਦੀ ਸਕ੍ਰਿਪਟਡ ਨਹੀਂ ਬੋਲਿਆ, ਜੋ ਮਨ ਚ ਆਇਆ ਔਨ the spot ਮੈਂ ਬੋਲ ਗਿਆ, ਹਨਾ ਵੀਰੇ। ਤੇ ਚਲੋ ਉਹਦੇ ਲਈ ਵੀ ਆਪਾਂ ਸੌਰੀ ਆ ਜੀ, ਅਗਰ ਤੁਹਾਨੂੰ ਲੱਗਦਾ ਵੀ ਇੱਕ ਵਰਡ ਦੁਬਾਰਾ ਦੁਬਾਰਾ ਬੋਲ ਹੋ ਜਾਂਦਾ ਹੈ ਨਾ, ਤੇ ਆਪਾਂ ਨਾਰਾਜ਼ ਨਹੀਂ ਕਿਸੇ ਵੀਰ ਭਰਾ ਨੂੰ ਕਰਨਾ ਨਾ। ਤੁਸੀਂ ਸਾਰੇ ਆਪਣੀ ਫੈਮਿਲੀ ਆ। ਤੇ ਮਿਲਦੇ ਆ ਜੀ ਇੱਕ ਨੈਕਸਟ ਵੀਡੀਓ ਦੇ ਵਿੱਚ।